ਨਾ, ਆਹ ਦੇਖੋ ਜੀ।
ਇੱਕ ਦੁਬਾਰਾ ਬੋਲੋ।
ਆਪਣੇ ਜਿੰਨਾ ਸਾਬਣ ਨਹੀਂ ਵਰਤੀ ਜਾਂਦੀਆਂ ਨੇ ਭੈਣਾਂ ਜਿਹੜੀ ਘਰੇ, ਇਹ ਸਾਬਣ ਆਪਾਂ ਲੈ ਕੇ ਬੈਠੀ ਜਾਂਦਾ ਭਾਰ ਦੇ ਵਿੱਚ ਆਪਾਂ। ਆਹ ਗਲਾਸ ਦੋ ਅੱਡ ਪਏ ਨੇ, ਠੀਕ ਹੈ? ਤੇ ਆਹ ਗਲਾਸ ਮੈਂ ਰੇਤੇ ਨਾਲ ਮਾਂਜਣ ਲੱਗਿਆ ਦੋਨੇ ਇਹ। ਜਿਹੜੇ ਗਲਾਸ ਤੇ ਪਾਣੀ ਖੜ ਗਿਆ, ਸਮਝ ਲਓ ਉਹਤੇ ਸਾਬਣ ਹੀ ਲੱਗਿਆ, ਚਿਕਨਾਹਟ ਸਾਬਣ ਦੀ ਹੋਊਗੀ।
ਬਿਲਕੁਲ, ਬਿਲਕੁਲ।
ਸਵਾਹ ਤੋਂ ਬਗੈਰ ਭਾਂਡਾ ਸਾਫ਼ ਨਹੀਂ ਹੁੰਦਾ, ਨਾ ਰੇਤੇ ਤੋਂ ਬਗੈਰ ਸਾਫ਼ ਹੋਵੇ ਭਾਂਡਾ। ਇਸ ਗਲਾਸ ਤੇ ਪਾਣੀ ਹੈਗਾ, ਦੇਖੋ।
ਬਿਲਕੁਲ ਜੀ।
ਆਪਾਂ ਨੂੰ ਸਾਬਣ ਖਵਾਈ ਜਾਂਦੀ ਘਰੇ ਮਾਵਾਂ ਜੀ ਸਾਰੀਆਂ ਨੇ, ਭੈਣਾਂ ਜਿਹੜੀਆਂ।
ਜ਼ਹਿਰ ਹੈ ਇਹਨਾਂ ਦਾ, ਜ਼ਹਿਰ।
ਹਾਂ।
ਹੌਲੀ ਹੌਲੀ ਅੰਦਰੋਂ
ਆਪਣੇ ਵਾਲੀ ਪੀੜ੍ਹੀਆਂ ਦਾ ਅਸਰ ਪਈ ਜਾਂਦਾ ਹੈ। ਗੁਰਦੇ ਕਿਡਨੀਆਂ ਖਰਾਬ ਕਰੀ ਜਾਂਦੇ ਆ। ਦੇਖੋ, ਆਹ ਗਲਾਸ ਮਾਂਜਤਾ। ਤੇ ਦੇਖੋ ਜੀ, ਇਸ ਗਲਾਸ ਤੇ ਉਸ ਗਲਾਸਾਂ 'ਚ ਕੀ ਫਰਕ ਹੈ ਜੀ?
ਆਹ ਦੇਖੋ, ਆਹ ਪਾਣੀ।
ਇਹ ਜੀ ਪਾਣੀ ਖੜਿਆ ਨਾ, ਦੇਖਾ, ਇਸ ਤਰ੍ਹਾਂ ਮਾਂਜੇ ਨੇ ਭਾਂਡੇ। ਜਿਹੜੇ ਗਲਾਸ ਤੇ ਪਸੀਨਾ ਖੜਿਆ ਹੋਊਗਾ, ਜੂਠੇ ਗਲਾਸ ਹੋਣਗੇ ਉਹ। ਜੂਠ ਹੀ ਖਾਈ ਜਾਂਦੇ ਆਪਾਂ ਇੱਕ ਦੂਜੇ ਦੀ।
ਆਹ ਦੇਖੋ। ਵਾਹ ਜੀ ਵਾਹ। ਕੀ ਨਾਂ ਤੁਹਾਡਾ ਫਿਰ ਦੱਸੋ?
ਮੇਰਾ ਨਾਂ ਲੀਲਾ ਰਾਮ।